ਜਿੱਥੇ ਅੱਜ ਦੇ ਜਵਾਕ ਪੈਲਸਾਂ ਵਿੱਚ ਜਾ ਕੇ ਲੱਖਾਂ ਰੁਪਏ ਪੁੱਟ ਕੇ ਆਪਣੇ ਜਨਮਦਿਨ ਮਨਾਉਂਦੇ ਹਨ, ਉੱਥੇ ਹੀ ਜਗਰਾਉਂ ਦੇ ਬਾਵਿਕ ਨੇ ਆਪਣੇ ਜੇਬ ਖਰਚੇ ਵਿੱਚੋਂ ਜਨਮਦਿਨ ਮੌਕੇ ਰੁੱਖ ਲਗਵਾ ਕੇ ਨੌਜਵਾਨ ਪੀੜ੍ਹੀ ਲਈ ਇੱਕ ਮਿਸਾਲ ਬਣ ਕੇ ਦਿਖਾਇਆ ਹੈ।
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਅੱਜ ਮੇਰਾ 18ਵਾਂ ਬਰਥਡੇ ਹੈਗਾ ਵਾ ਤੇ ਉਸ ਦੇ ਉੱਪਰ ਮੈਂ ਇੱਕ ਪੇੜ ਲਗਾਇਆ ਹੈਗਾ ਵਾ ਆਪਣੀ ਦੁਕਾਨ ਦੇ ਬਾਹਰ। ਤੇ ਮੈਂ ਸਾਰਿਆਂ ਨੂੰ ਇਹ ਜ਼ਰੂਰ ਦੱਸਣਾ ਚਾਹੂੰਗਾ ਵੀ ਆਪਣੇ ਬਰਥਡੇ ਤੇ ਜਾਂ ਕੋਈ ਵੀ ਖਾਸ ਓਕੇਜ਼ਨ ਦੇ ਉੱਪਰ ਜ਼ਰੂਰ ਇੱਕ ਪੇੜ ਲਗਾਓ ਤੇ ਉਹਦੀ ਸੰਭਾਲ ਵੀ ਕਰੋ, ਜਿਹਦੇ ਨਾਲ ਕਿ ਪਰਿਆਵਰਨ ਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ। ਜੈ ਸ਼੍ਰੀ ਰਾਮ।
ਗ੍ਰੀਨ ਪੰਜਾਬ ਮਿਸ਼ਨ ਟੀਮ ਦਾ ਸਾਥ ਦਿਓ ਅਤੇ ਆਪਣੇ ਜਨਮਦਿਨ, ਐਨੀਵਰਸਰੀਜ਼ ਅਤੇ ਹੋਰ ਯਾਦਗਾਰੀ ਸਮੇਂ ਰੁੱਖ ਲਗਾ ਕੇ ਧਰਤੀ ਮਾਂ ਦੀ ਸੇਵਾ ਵਿੱਚ ਯੋਗਦਾਨ ਪਾਓ। ਧੰਨਵਾਦ।